ਸਰਹੰਦ ਰੋਡ ਪਟਿਆਲਾ ਦੇ ਜ਼ਿਲ੍ਹਾ ਪਰਿਸ਼ਦ ਦਫ਼ਤਰ ਦੇ ਬਾਹਰ ਅੱਜ ਪਿੰਡ ਬਾਰਨ ਦੇ ਲੋਕਾਂ ਨੇ ਸੜਕ ਜਾਮ ਕਰਕੇ ਕੈਬਿਨਟ ਮੰਤਰੀ ਡਾਕਟਰ ਬਲਵੀਰ ਸਿੰਘ ਦੇ ਖਿਲਾਫ ਨਾਅਰੇਬਾਜ਼ੀ ਕੀਤੀ। ਇਸ ਮੌਕੇ ਤੇ ਪਿੰਡ ਦੇ ਲੋਕਾਂ ਨੇ ਕਿਹਾ ਕਿ ਡਾਕਟਰ ਬਲਵੀਰ ਸਿੰਘ ਦੀ ਸ਼ਹਿ ਤੇ ਸਾਡੇ ਪਿੰਡ ਦੇ ਵਿੱਚ ਕੁਝ ਲੋਕ ਸਾਡੀ ਪੰਚਾਇਤ ਮੈਂਬਰ ਅਤੇ ਸਾਬਕਾ ਸਰਪੰਚਾਂ ਨੂੰ ਨਾਜਾਇਜ਼ ਤੰਗ ਕਰ ਰਹੇ ਹਨ ਹਨ ਅਤੇ ਕੁਝ ਵਿਅਕਤੀ ਸਾਡੇ ਅੱਜ ਥਾਣੇ ਵਿੱਚ ਬੰਦ ਹਨ। ਮੌਕੇ ਤੇ ਪਹੁੰਚੇ ਡੀਐਸਪੀ ਸਿਟੀ ਵਨ ਨੇ ਪਿੰਡ ਵਾਸੀਆਂ ਨਾਲ ਗੱਲ ਕੀਤੀ ਅਤੇ ਮਾਮਲੇ ਨੂੰ ਹੱਲ ਕਰਨ ਦਾ ਭਰੋਸਾ ਦਿੱਤਾ।
ਕੀ ਨਾਮ ਹੈ ਤੇ ਅੱਜ ਕਿਉਂ ਤੁਸੀਂ ਸਰਹੰਦ ਰੋਡ ਤੇ ਧਰਨਾ ਲਾਇਆ?
ਮੇਰਾ ਨਾਮ ਹੈਗਾ ਜੀ ਹਰਦੀਪ ਸਿੰਘ ਦੀਪਟਵਾਣਾ। ਸਾਡਾ ਧਰਨਾ ਲਾਉਣ ਦਾ ਮੋਟਿਵ ਹੈਗਾ ਜੀ, ਸਾਡੇ ਸਾਬਕਾ ਸਰਪੰਚ ਨੇ ਪਿੰਡ ਬਾਰਨ ਤੋਂ ਹਰਚੰਦ ਸਿੰਘ ਜੀ, ਉਹਨਾਂ ਨੂੰ ਬਿਨਾਂ ਵਜ੍ਹਾ ਇਹਨਾਂ ਨੇ ਫੱਗਣ ਮਾਜਰਾ ਚੌਂਕੀ ਬਿਠਾ ਰੱਖਿਆ ਤੇ ਪਰਚਾ ਦਰਜ ਕਰਨ ਦੀ ਤਿਆਰੀ 'ਚ ਨੇ ਉਹਨਾਂ ਤੇ।
ਕਿਹਨਾਂ ਨੇ?
ਡਾਕਟਰ ਬਲਵੀਰ ਦੀ ਸ਼ਹਿ ਤੇ ਪਟਿਆਲਾ ਪੁਲਿਸ ਨੇ, ਡਾਕਟਰ ਬਲਵੀਰ ਦੀ ਸ਼ਹਿ ਤੇ ਪਟਿਆਲਾ ਪੁਲਿਸ ਨੇ ਉਹਨਾਂ ਨੂੰ ਉੱਥੇ ਬਿਠਾ ਰੱਖਿਆ ਜੀ, ਜਿਹਦਾ ਕਿ ਇਹਦੇ ਵਿੱਚ ਕੋਈ ਰੌਲਾ ਨਹੀਂ। ਆ ਨਵੇਂ ਬ- ਬਾਰਨ ਪਿੰਡ ਦੇ ਸਰਪੰਚ ਨੇ, ਇਹ ਨਵਾਂ ਪਿੰਡ ਦੇ ਬਾਰਨ ਸਰਪੰਚ ਨੇ, ਦੋਨੋਂ ਸਰਪੰਚ ਇੱਥੇ ਹਾਜ਼ਰ ਨੇ। ਇਹਨਾਂ ਨੂੰ ਪਹਿਲਾਂ ਤਾਂ ਹਰਾਸ ਕਰਕੇ ਇਹਨਾਂ ਦੀ ਪੰਚਾਇਤ ਭੰਗ ਕਰਤੀ ਜੀ। ਅੱਜ ਜ਼ਬਰਦਸਤੀ ਜੋ ਸਰਕਾਰੀ ਇਹਨਾਂ ਦੇ ਪੁੱਡਾ ਦੇ ਪੈਸੇ ਪਏ ਸੀ ਇਸ ਬਾਰਨ ਪਿੰਡ ਦੀ ਪੰਚਾਇਤ ਦੇ ਅਕਾਊਂਟ 'ਚ, ਉਹਨੂੰ ਜਾਂ ਇੱਕ ਚੈੱਕ ਬੁੱਕ ਇਸ਼ੂ ਕਰਾ ਕੇ ਅੱਜ ਇਸ H D F C bank 'ਚੋਂ ਸਵੇਰੇ ਇੱਕ ਥਰਡ ਪਰਸਨ ਜੋ ਨਾਲ ਪਿੰਡ ਲੱਗਦੇ ਪਿੰਡ ਦਾ, ਜਿਹਦਾ ਬਾਰਨ ਪਿੰਡ ਨਾਲ ਕੋਈ ਲੈਣਾ ਦੇਣਾ ਨਹੀਂ, ਕੋਈ ਬਲਾਕ ਸੰਮਤੀ ਕੁਛ ਨਹੀਂ ਹੈਗਾ, ਉਹ ਸਿਰਫ ਇੱਕ ਸਰਕਾਰ ਦਾ ਟੌਂਟ ਹੈ, ਉਸ ਬੰਦੇ ਨਾਲ ਉਸ ਬੰਦੇ ਨੂੰ ਨਾਲ ਲਿਜਾ ਕੇ ਇਸ ਅਕਾਊਂਟ 'ਚੋਂ ਪੈਸਾ ਕਢਾਉਣ ਦੀ ਕੋਸ਼ਿਸ਼ ਕੀਤੀ ਗਈ ਅੱਜ। ਤੇ ਜਦੋਂ ਹਰਚੰਦ ਸਿੰਘ ਨੇ ਉਸ ਨੂੰ ਰੋਕਿਆ ਤਾਂ ਹੁਣ ਉਹਨੂੰ ਚੌਂਕੀ ਬਿਠਾ ਲਿਆ ਤੇ ਹੁਣ ਮੈਡਮ ਸੈਕਟਰੀ ਨੇ ਉਹਨਾਂ ਤੇ ਪ੍ਰੈਸ਼ਰ ਬਣਾਇਆ ਜਾ ਰਿਹਾ ਵੀ ਤੁਸੀਂ ਗਵਾਹੀ ਬਿਆਨ ਦਿਓ ਤੇ ਅਸੀਂ ਹਰਚੰਦ ਸਿੰਘ ਤੇ ਪਰਚਾ ਦਰਜ ਕਰਕੇ ਅੰਦਰ ਭੇਜੀਏ।
ਪਰਚਾ ਕਿਹੜੀ ਗੱਲ ਦਾ ਕਰਨਾ?
ਕਹਿੰਦੇ ਨੇ ਵੀ ਚੈੱਕ ਬੁੱਕ ਖੋਹੀ, ਸਰਕਾਰੀ ਕੰਮ 'ਚ ਵਿਘਨ ਪਾਈ। ਇਸ ਗੱਲ ਦੀ ਅਸੀਂ ਗਵਾਹ ਦੇ ਗਵਾਹ ਆ, H D F C bank ਦੇ ਕੈਮਰੇ ਗਵਾਹ ਨੇ। ਜਿਹੜੀ ਚੈੱਕ ਬੁੱਕ ਹੈ ਉਹ ਵਿਕਰਾਂਤ ਦੀ ਜੇਬ 'ਚੋਂ ਕੱਢੀ ਗਈ ਹੈ, ਝਿੱਲ ਪਿੰਡ ਵਾਲੇ ਦੀ ਚੋਂ, ਜੋ ਨਾ ਕੋਈ ਲੈਣਾ ਦੇਣਾ ਪੰਚਾਇਤ ਨਾਲ ਹੈ, ਨਾ ਕੋਈ ਸਰਕਾਰ ਚ ਅਹੁਦੇਦਾਰੀ ਹੈ, ਕਿਸੇ ਚੀਜ਼ 'ਚ ਕੋਈ ਅਹੁਦੇਦਾਰੀ ਨਹੀਂ। ਉਸ ਬੰਦੇ ਦੀ ਪ- ਜੇਬ 'ਚੋਂ ਚੈੱਕ ਬੁੱਕ ਕੱਢੀ ਗਈ ਆ। ਹਾਲਾਂਕਿ ਜੋ ਕਾਰਵਾਈ ਬਣਦੀ ਆ ਉਸ ਝਿੱਲ ਪਿੰਡ ਵਾਲੇ ਤੇ ਬਣਦੀ ਆ, ਨਾ ਕਿ ਬਾਰਨ ਪਿੰਡ ਵਾਲਿਆਂ ਤੇ ਬਣਦੀ ਆ। ਕਿਉਂ? ਕਿਉਂਕਿ ਉਸ ਬੰਦੇ ਨੇ ਬਾਰਨ ਪਿੰਡ ਦੇ ਲੋਕਾਂ ਨੂੰ ਗੁੰਮਰਾਹ ਕਰਾ ਕੇ ਕਰਕੇ ਲਿਆ ਕੇ ਅੱਜ ਇੱਥੋਂ ਪੈਸੇ ਕਢਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਤੁਸੀਂ ਸਾਰੇ ਵਾਕਿਫ ਹੋ H D F C bank ਨਾਲ। ਮੇਰੀ ਤੁਹਾਨੂੰ ਸਾਰਿਆਂ ਨੂੰ ਵੀ ਬੇਨਤੀ ਆ, ਇੱਕ ਵਾਰ ਜਾ ਕੇ ਉੱਥੇ ਕੈਮਰੇ ਜ਼ਰੂਰ ਦੇਖਿਓ।
ਤੁਹਾਡੇ ਕੋਲ ਕੋਈ ਫੁਟੇਜ ਫਾਟੇਜ ਹੈਗੀ ਹੈ?
ਨਹੀਂ, ਉਹ ਤਾਂ ਤੁਹਾਨੂੰ ਪਤਾ ਹੀ ਹੈ ਜੀ, ਸਰਕਾਰ ਨਾਲ ਮੱਥਾ ਲਵਾਂਗੇ, ਹਲੇ ਕੋਰਟ ਥਰੂ ਸਾਰਾ ਕੁਝ ਹੀ ਲਵਾਂਗੇ।
ਬਿਠਾ ਲਾਂਗੇ ਉਹ ਤੋਂ।
ਹੁਣ ਉਰੇ ਸਾਰਾ ਪਿੰਡ ਆਇਆ ਪਿਆ ਜੀ।
ਪਰ ਪਰ ਉਸ ਟਾਈਮ ਇਹ ਮੌਜੂਦ ਸੀਗੇ ਸਰਪੰਚ ਸਾਹਿਬ ਜਦੋਂ ਇਹਨਾਂ ਨੇ ਰੋਕਿਆ ਸਵੇਰੇ ਆ ਕੇ।
ਆ ਸਾਰਾ ਪਿੰਡ ਆਇਆ ਜੀ।
ਸਰਪੰਚ ਸਾਹਿਬ, ਕੀ ਗੱਲ ਹੋਈ ਸੀ?
ਜੇ ਤੁਹਾਡੀ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਤੇ ਕਿਵੇਂ ਜਾਊਗਾ ਸੰਘਰਸ਼?
ਬਾਈ ਜੀ, ਸਾਰਿਆਂ ਜਥੇਬੰਦੀਆਂ ਸਾਡੀਆਂ ਨਾਲ ਨੇ,
ਜਥੇਬੰਦੀਆਂ ਨਾਲ ਸਾਥ ਦੇਣਗੇ ਜੀ।
ਸਾਰੀਆਂ ਜਥੇਬੰਦੀਆਂ ਨਾਲ ਨੇ। ਜਥੇਬੰਦੀਆਂ ਨਾਲ ਰਲ ਕੇ ਅਸੀਂ ਇਹ ਸਾਡੀ ਮੁਹਿੰਮ ਨੂੰ ਹੋਰ ਤਿੱਖੀ ਵੱਢਾਂਗੇ। ਪੰਜਾਬ ਲੈਵਲ ਤੱਕ ਜਾਊਗੀ, ਉੱਥੇ ਤੱਕ ਲਿਜਾਵਾਂਗੇ, ਜਿੱਥੇ ਤੱਕ ਸਾਨੂੰ ਜ਼ੋਰ ਲਾਉਣਾ ਪਿਆ ਲਾਵਾਂਗੇ। ਅਸੀਂ ਆਪਦੇ ਬੰਦੇ ਨੂੰ ਛੁਡਾ ਕੇ ਰਹਾਂਗੇ ਜੀ।